ਜਾ ਯਾਰ, ਮੇਰਾ ਵੀ ਕੋਈ ਹਾਲ ਨਹੀਂਗਾ। ਜਦੋਂ ਡੈਡੀ ਹੁੰਦਾ ਸੀ, ਕਦੀ ਪਰਵਾਹ ਹੀ ਨਹੀਂ ਕੀਤੀ ਕਿਸੇ ਕੰਮ ਦੀ, ਨਾ ਕਦੀ ਡੈਡੀ ਨੇ ਮੈਨੂੰ ਕੋਈ ਕੰਮ ਕਰਨ ਦਿੱਤਾ ਸੀਗਾ। ਬੜੇ ਲਾਡਾਂ ਰੱਖਿਆ ਸੀਗਾ, ਨਾ ਕਦੀ ਮੰਮੀ ਨੇ ਕਿਸੇ ਗੱਲ ਦੀ ਥੋੜ ਆਉਣ ਦਿੱਤੀ ਸੀਗੀ। ਤੇ ਜਿਉਂ ਦੇ ਦੋਵੇਂ ਜੀ ਚਲ ਗਏ ਆ ਨਾ, ਤੇ ਮੇਰਾ ਤੇ ਮਨ ਨਹੀਂ ਲੱਗਦਾ। ਅੱਗੇ ਭੈਣ ਨਾਲ ਹੁੰਦੀ ਸੀ ਤੇ ਮਾੜਾ ਮੋਟਾ ਹੱਥ ਮੇਰੇ ਨਾਲ ਵਟਾ ਦਿੰਦੀ ਸੀ ਕੰਮ 'ਚ, ਪਾਣੀ ਪੂਣੀ ਮੈਨੂੰ ਫੜਾ ਜਾਂਦੀ ਹੈਗੇ ਮਗਰੇ ਆ ਕੇ। ਹੁਣ ਤਾਂ ਕੋਈ ਵੀ ਫੜਾਉਣ ਵਾਲਾ ਹੈ ਨਹੀਂਗਾ। ਕੀ ਬੰਦਾ ਕਰੇ, ਸਾਰੇ ਕੰਮ ਹੁਣ ਆਪ ਕਰਨੇ ਪੈਂਦੇ ਹੀ ਆ। ਚੱਲ ਇੰਨੀ ਗੱਲ ਦੀ ਮੈਨੂੰ ਖੁਸ਼ੀ ਹੈਗੀ ਆ ਵੀ ਭੈਣ ਮੇਰੀ ਚੰਗੇ ਘਰ ਵਿਆਹੀ ਗਈ ਆ, ਹੈ ਸੌਖੇ ਆ, ਜਿੱਦਾਂ ਮਰਜ਼ੀ ਆ ਨਾ, ਦਸਾਂ ਪਿੰਡਾਂ ਲਾਗੇ ਨਾ ਚੱਲਦਾ ਉਹਨਾਂ ਦਾ ਪੂਰਾ। ਇੰਨੀ ਗੱਲ ਦੀ ਮੈਨੂੰ ਠੰਡ ਵਾ। ਬਾਕੀ ਕੋਈ ਨਹੀਂ, ਮੈਂ ਵੀ ਬਾਹਰ ਅੰਦਰ ਦੇ ਲਾਏ ਆ, ਜਦੋਂ ਕਿਤੇ ਬਣ ਗਈ ਗੱਲ ਤੇ ਮੁੜ ਕੇ ਮੈਂ ਵੀ ਨਹੀਂ ਦਸ ਸਾਲ ਪਿੰਡ ਵੜਨਾ। ਮੇਰਾ ਕਿਹੜਾ ਇੱਥੇ ਕੋਈ ਹੈਗਾ ਵਾ ਹੁਣ। ਭੈਣ ਨਾਲ ਮੈਂ ਫੋਨ 'ਤੇ ਗੱਲ ਕਰ ਲਿਆ ਕਰਨੀ ਆ। ਭੈਣ ਆਪਣੇ ਘਰ ਆ ਜੀ ਖੁਸ਼ੀ ਵਸੇ, ਸਭ ਕੁਝ ਵਧੀਆ ਵਧੀਆ ਵਾ। ਇਸ ਤਰ੍ਹਾਂ ਕਰਾਂ, ਡੰਗਰਾਂ ਨੂੰ ਪਾਣੀ ਡਾ ਕੇ ਤੇ ਗੋਹਾ ਢੋਲਾਂ, ਮੁੜ ਕੇ ਰੋਟੀ ਖਾ ਕੇ ਤੇ ਸੋ ਜਾਊਂਗਾ। ਕੀ ਕਰਨਾ ਵਾ। ਚੱਲ ਯਾਰ, ਥੋੜਾ ਜਿਹਾ ਗੋਹਾ ਵਾ, ਸੋਟੀ ਦਿੰਨਾ ਵਾ, ਮੁੜ ਕੇ ਕਿੱਥੇ ਤੁਰੇ ਫਿਰਨਾ। ਓਹੋ, ਉਹ ਮੇਰਾ ਵੀ ਦਿਮਾਗ ਖਰਾਬ ਹੀ ਆ, ਉਦੋਂ ਦਾ ਮੈਨੂੰ ਚੇਤਾ ਹੀ ਨਹੀਂ ਆਇਆ। ਉਹਦੀ ਸੱਸ ਨੇ ਕਿਹਾ ਸੀਗਾ ਭੈਣ ਦੀ ਨੇ, ਮੈਨੂੰ ਪ੍ਰੈਸ ਲੈ ਕੇ ਦੇ ਤੇ ਪ੍ਰੈਸ ਚਾਹੀਦੀ ਆ, ਤੇ ਮੇਰਾ ਵੀ ਦਿਮਾਗ ਖੋਤਾ ਵਾ ਵੀ ਚੇਤਾ ਭੁਲਾਤਾ ਵਾ, ਘਰ ਦੇ ਕੰਮਾਂ ਚੇਤਾ ਨਹੀਂ ਆਇਆ ਮੈਨੂੰ। ਇਦਾਂ ਕਰਦਾ ਵਾਂ, ਨਾਲੇ ਭੈਣ ਨੂੰ ਮਿਲ ਆਉਣਾ ਵਾ, ਵਾਹਵਾ ਦਿਨ ਹੋ ਗਏ ਆ, ਤੇ ਉਹ ਵੀ ਵਿਚਾਰੀ ਡਈ ਹੋਣੀ ਆ ਵੀ ਮੈਨੂੰ ਮਿਲ ਜੇ। ਤੇ ਪਹਿਲਾਂ ਮਿਲ ਮਿਲ ਕੇ ਤੇ ਪੈਸੇ ਫੜਾ ਕੇ ਤੇ ਮੈਂ ਫੇਰ ਹੀ ਘਰ ਆਉਣਾ ਹੁਣ। ਗੋਹਾ ਆ ਕੇ ਬਾਹਰ ਸੁੱਟ ਲੂੰਗਾ, ਫੇਰ ਨਾ ਦਿਮਾਗ 'ਚ ਚੇਤਾ ਭੁੱਲ ਜੇ ਮੈਨੂੰ ਗੱਲ ਦਾ। ਚੱਲ ਯਾਰ, ਆ ਮੋਟਰਸਾਈਕਲ ਬਾਹਰ ਛਾਵੇਂ ਲੱਗਾ ਰਹਿਣ ਦਿੰਦਾ ਵਾ, ਇੱਥੋਂ ਕਿਹੜਾ ਕਿਹਨੇ ਲੈ ਕੇ ਜਾਣਾ। ਚੱਲ ਭੈਣ ਨੂੰ ਮਿਲਦਾ ਜਾ ਕੇ, ਭੈਣ ਨੇ ਖੁਸ਼ ਹੋ ਜਾਣਾ ਵੇਖ ਕੇ, ਨਾਲੇ ਭੈਣ ਦੀ ਸੱਸ ਵੀ ਖੁਸ਼ ਹੋ ਜਾਣੀ ਆ ਵੀ ਪ੍ਰੈਸ ਲੈ ਕੇ ਆ ਗਿਆ ਵਾ। ਪ੍ਰੈਸ ਮੈਂ ਬਾਹਰ ਆਵਾਜ਼ ਮਾਰ ਕੇ ਫੜਾ ਦੇਣੀ ਬੂਹੇ ਦੇ ਉੱਤੇ ਹੀ, ਵੀ ਭੈਣ ਨੂੰ ਪਤਾ ਨਾ ਲੱਗੇ, ਮੁੜ ਕੇ ਮੈਨੂੰ ਪੁੱਛੂਗੀ ਵੀ ਕਿੱਥੋਂ ਲੈ ਕੇ ਆਇਆ ਵਾ, ਕੀ ਕੀਤਾ ਵਾ, ਐਵੇਂ ਇੰਨੇ ਸਵਾਲ ਜਵਾਬਾਂ 'ਚ ਪੈਣਾ ਵਾ। ਪਹਿਲਾਂ ਮਿਲ ਹੀ ਲਵਾਂ ਜਾ ਕੇ। ਲੈ ਮਾਸੀ ਜੀ ਤੇ ਬਾਹਰ ਹੀ ਬੈਠੇ ਆ, ਇੱਥੇ ਪ੍ਰੈਸ ਫੜਾ ਕੇ ਨਾ ਤੇ ਫੇਰ ਹੀ ਅੰਦਰ ਭੈਣ ਨੂੰ ਮਿਲ ਕੇ ਆਉਣਾ ਜਾ ਕੇ।
ਆਹ ਤੇ ਮੈਨੂੰ ਦਲਜੀਤ ਦਾ ਭਰਾ ਤੁਰਿਆ ਆਉਂਦਾ ਲੱਗਦਾ, ਹੱਥ ਵਿੱਚ ਡੱਬਾ ਫੜਿਆ ਵਾ, ਲੱਗਦਾ ਪ੍ਰੈਸ ਲੈ ਕੇ ਆਇਆ। ਕਿੰਨੇ ਦਿਨ ਹੋ ਗਏ ਆ, ਅੱਜ ਚੇਤਾ ਆਇਆ ਇਹਨੂੰ ਪ੍ਰੈਸ ਦਾ। ਆ ਲੈਂਦੇ ਇਹਨੂੰ ਗਾਂਹ ਜਰਾ ਕੁ। ਲੈ ਨੀ ਮੇਰਾ ਪੁੱਤ ਆਇਆ ਹੈ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ, ਜਿੰਦਾ ਰਹਿ ਜਿੰਦਾ ਰਹਿ ਮੇਰਾ ਪੁੱਤ।
ਹੋਰ ਸੁਣਾਓ, ਠੀਕ ਠਾਕ ਜੇ?
ਹੋਰ ਤੇ ਸਭ ਠੀਕ ਠਾਕ ਆ, ਵਧੀਆ।
ਓਏ ਆ ਨਾ ਮੈਨੂੰ ਉਦੋਂ ਦਾ ਦਿਮਾਗ 'ਚ ਥੋੜਾ ਜਿਹਾ ਨਿਕਲ ਗਿਆ ਸੀਗਾ।
ਅੱਛਾ।
ਤੇ ਮੈਂ ਗੋਹਾ ਸੁੱਟਣ ਡਿਆ ਸੀ ਤੇ ਚਾਣ ਚੱਕ ਹੀ ਚੇਤਾ ਆ ਗਿਆ ਪ੍ਰੈਸ, ਮੈਂ ਕਿਹਾ ਚੱਲ ਦੇ ਹੀ ਆਉਣਾ ਵਾ।
ਲੈਂਦੀ ਆ?
ਹਾਂਜੀ ਹਾਂਜੀ।
ਲੈ ਮੇਰਾ ਕਹਿਣ ਨੂੰ ਜੀ ਨਹੀਂ ਕਰਦਾ, ਵੇਖ ਲੈ ਨਾ ਸਨੀ ਦਾ ਵੇਲ ਵਾ ਨਾ ਤੇਰੇ ਮਾਸੜ ਦਾ ਵੇਲ ਵਾ, ਹੈ ਤੇ ਭੈਣ ਤੇਰੀ ਓਦਾਂ ਹੀ ਵਿਚਾਰੀ ਕੱਪੜੇ ਪਾਉਣ ਡਈ ਸੀ ਪ੍ਰੈਸ ਤੋਂ ਬਿਨਾਂ ਹੀ।
ਹਾਂਜੀ ਹਾਂਜੀ।
ਤੇ ਮੈਨੂੰ ਸਗੋਂ ਹੁੰਦਾ ਸੀ ਵੀ ਮੈਂ ਹੀ ਸ਼ਹਿਰ ਜਾਵਾਂ ਕਿਤੇ ਤੇ ਮੈਂ ਹੀ ਲਿਆਦਾ ਪ੍ਰੈਸ ਇਹਨੂੰ, ਹੈ ਆਹ ਚੰਗਾ ਕੀਤਾ ਤੂੰ ਲਿਆਤੀ ਆ ਜਿਹੜੀ।
ਅੱਛਾ ਅੱਛਾ। ਉਹ ਨਹੀਂ ਨਹੀਂ ਕੋਈ ਗੱਲ ਨਹੀਂ ਮਾਸੀ ਜੀ।
ਤੇ ਪਾਣੀ ਲਿਆਵਾਂ?
ਨਹੀਂ ਨਹੀਂ ਪਾਣੀ ਨਹੀਂ ਪੀਣਾ ਮੈਂ।
ਅੱਛਾ,
ਤੇ ਭੈਣ ਕਿੱਥੇ ਜੇ?
ਭੈਣ ਤੇਰੀ ਤੇ ਘਰ ਹੈ ਨੀ ਗੀ।
ਅੱਛਾ ਗਏ ਆ ਕਿਤੇ?
ਆਹੋ ਉਹ ਕਿਤੇ ਗਏ ਆ।
ਅੱਛਾ, ਮੈਂ ਤਾਂ ਆਖਿਆ ਚੱਲ ਜਾ ਕੇ ਭੈਣ ਨੂੰ ਮਿਲਦਾ ਤੇ ਉਹ ਘਰ ਹੀ ਹੈ ਨਹੀਂ।
ਆਹੋ ਤੇ ਉਹ ਨਹੀਂ ਨਹੀਂ ਚੰਗਾ ਸਗੋਂ ਭੈਣ ਦੇ ਸਾਹਮਣੇ ਨਹੀਂ ਤੂੰ ਆਇਆ, ਤੇ ਜੇ ਸਾਹਮਣੇ ਆਉਂਦਾ ਤੇ ਉਹਨੇ ਤੈਨੂੰ ਕਹਿਣਾ ਸੀ ਪ੍ਰੈਸ ਕੋ ਲੈ ਕੇ ਆਇਆ ਵੀਰ, ਅਸੀਂ ਤੇ ਆਪਣੇ ਘਰੋਂ ਲੈ ਲੈਣੀ ਸੀ।
ਹਾਂ। ਉਹ ਨਹੀਂ ਮੈਂ ਨਾਂ ਹੀ ਨਹੀਂ ਲੈਣਾ ਭੈਣ ਅੱਗੇ।
ਅੱਛਾ ਅੱਛਾ, ਤੇ ਚਾਹ ਪੀਣੀ ਆ?
ਹਾਂਜੀ। ਉਹ ਨਹੀਂ ਨਹੀਂ ਮੈਂ ਨਾ ਛੇਤੀ ਜਾਣਾ ਜੇ ਘਰ ਨੂੰ, ਤੇ ਮੈਂ ਕਿਹਾ ਚੱਲ ਦੋ ਮਿੰਟ ਜਾਂਦਾ ਭੈਣ ਨੂੰ ਮਿਲ ਜਾਂਦਾ ਵਾ ਤੇ ਨਾਲੇ ਤੁਹਾਨੂੰ ਪ੍ਰੈਸ ਫੜਾ ਜਾਣਾ ਵਾ।
ਹਾਂ ਅੱਛਾ ਹਾਂ ਚੱਲ ਠੀਕ ਆ, ਕੋਈ ਗੱਲ ਨੀ।
ਹਾਂਜੀ ਹਾਂਜੀ ਹਾਂਜੀ
ਹੈਂ ਕੋਈ ਨੀ ਕੋਈ ਨੀ ਫਿਰ। ਆਹੋ ਤੇ ਕਰ ਲਾ ਫਿਰ ਜਾ ਕੇ ਕੰਮ ਆਪਣੇ, ਤੂੰ ਕੰਮ ਛੱਡ ਕੇ ਆਇਆ ਹੋਣਾ ਵਿੱਚੇ ਸਾਰੇ।
ਹਾਂਜੀ ਕੋਈ ਨਹੀਂ, ਮੈਂ ਫਿਰ ਤੁਹਾਨੂੰ ਫੇਰ ਕਿਤੇ ਆਉਂਗਾ, ਕਿਤੇ ਭੈਣ ਘਰ ਆਊਗੀ ਤੇ।
ਕੋਈ ਨੀ ਕੋਈ ਨੀ, ਆ ਜੀ, ਤੇਰਾ ਆਪਣਾ ਘਰ ਵਾ।
ਹਾਂਜੀ। ਇਹ ਇੱਕ ਕੋਲ ਫੋਨ ਵੀ ਹੈ ਨਹੀਂ ਨਾ ਜਿਹੜਾ ਬੰਦਾ ਫੋਨ ਕਰਕੇ ਪੁੱਛ ਲੇ।
ਉਹ ਲੈ ਦਾਂਗੇ ਤੇਰੀ ਭੈਣ ਨੂੰ ਫੋਨ, ਕੋਈ ਗੱਲ ਨੀ।
ਹਾਂਜੀ ਹਾਂਜੀ।
ਆਹੋ ਲੈ ਦਾਂਗੇ।
ਕੋਈ ਚਲੋ ਠੀਕ ਹੈ ਮਾਸੀ ਜੀ, ਸਤਿ ਸ੍ਰੀ ਅਕਾਲ।
ਹਾਂ ਆ ਚੰਗਾ, ਸਤਿ ਸ੍ਰੀ ਅਕਾਲ, ਜਿੰਦਾ ਰਹਿ ਪੁੱਤ, ਜਿੰਦਾ ਰਹਿ।
ਹਾਂਜੀ।
ਕੋਈ ਨੀ ਮਿਲ ਜੀ ਆਪਣੀ ਭੈਣ ਨੂੰ ਫੇਰ ਆਣ ਕੇ ਕਿਤੇ।
ਕੋਈ ਨਹੀਂ ਮਿਲਦਾ।
ਲੈ ਜਿਹੜੀ ਚੀਜ਼ ਚਾਹੀਦੀ ਸੀ ਉਹ ਤੇ ਆ ਗਈ। ਕੋਈ ਨਾ ਪੁੱਤ, ਅੱਜ ਤੇ ਮੈਂ ਸਸਤੀ ਚੀਜ਼ ਮੰਗੀ ਆ, ਕੱਲ ਨੂੰ ਮਹਿੰਗੀ ਵੀ ਮੰਗੂੰਗੀ ਤੇ ਮਹਿੰਗੀ ਵੀ ਤੈਨੂੰ ਦੇਣ ਆਉਣਾ ਹੀ ਪੈਣਾ। ਹੁਣ ਤੂੰ ਗਾੜੀ ਗਾੜੀ ਵੇਖੀ ਜਾ ਮੈਂ ਬਣਾਉਣੀ ਕੀ ਆ ਤੁਹਾਡਾ ਭੈਣ ਭਰਾਵਾਂ ਦਾ, ਹੈਂ ਵੱਡਿਆਂ ਘਰਾਂ ਨਾਲ ਮੱਥੇ ਲਾਉਣੇ ਸੌਖੇ ਪਏ ਆ। ਕੋਈ ਗੱਲ ਨੀ, ਹੁਣ ਚਾਬੀ ਤੇ ਮੇਰੇ ਹੱਥ ਵਿੱਚ ਹੀ ਆ, ਜਿੱਦਾਂ ਘੁਮਾਉਂਗੀ ਓਦਾਂ ਹੀ ਘੁੰਮਣਾ ਪਊ ਤੁਹਾਨੂੰ।
ਯਾਰ ਮੈਨੂੰ ਨਾ ਕੋਈ ਚੰਗਾ ਜਿਹਾ ਨਹੀਂ ਲੱਗਣ ਡਿਆ। ਗੱਡੀ ਵੀ ਘਰ ਹੀ ਸੀਗੀ, ਦੋਵੇਂ ਸਕੂਟਰੀਆਂ ਘਰ, ਮੋਟਰਸਾਈਕਲ ਦੋਵੇਂ ਘਰ, ਤੇ ਭੈਣ ਕਾਹਤੇ ਚਲ ਗਈ ਆ? ਨਾ ਉਹਨੂੰ ਸਕੂਟਰੀ ਦੀ ਜਾਂਚ ਵਾ ਤੇ ਨਾ ਮੈਨੂੰ ਕਿਸੇ ਮਿਲ ਦਿੱਤਾ ਵਾ। ਗੱਲ ਬਣੀ ਗਈ ਆ, ਭੈਣ ਮੇਰੀ ਨੂੰ ਕਿਤੇ ਤੰਗ ਤੁੰਗ ਤੇ ਨਹੀਂ ਕਰਦੇ। ਹਾਏ ਰੱਬਾ, ਜੇ ਕਿਤੇ ਮੇਰੀ ਭੈਣ ਨੂੰ ਤੰਗ ਤੁੰਗ ਕਰਦੇ ਹੋਏ ਤੇ ਮੈਂ ਕੀ ਕਰੂੰਗਾ? ਚੱਲ ਕੋਈ ਗੱਲ ਨਹੀਂ, ਏਦਾਂ ਨਹੀਂ ਸੋਚਣਾ ਮੈਂ, ਸਭ ਕੁਝ ਚੰਗਾ ਹੀ ਹੁੰਦਾ ਵਾ। ਆਹੋ ਕਿਸੇ ਹੋਰ ਨਾਲ ਚਲ ਗਈ ਹੋਊ ਭੈਣ, ਕਿਸੇ ਸਹੇਲੀ ਭੈਣ ਚਲ ਗਈ ਹੋਊਗੀ ਲਾਗੇ ਛਾਗੇ ਗੁਆਂਢੀ ਨਾਲ। ਕੋਈ ਗੱਲ ਨਹੀਂ, ਮੈਂ ਫੇਰ ਕਿਤੇ ਮਿਲ ਜੂੰ ਆ ਕੇ, ਮਿਲਣ ਨੂੰ ਕੀ ਇੱਥੇ। ਜਿਹੜਾ ਕੰਮ ਕਰਨ ਵਾਲਾ ਸੀ ਉਹ ਤਾਂ ਮੈਂ ਕਰਤਾ ਵਾ, ਪ੍ਰੈਸ ਫੜਾਉਣੀ ਸੀ ਤੇ ਉਹ ਮੈਂ ਫੜਾਤੀ ਆ। ਐਵੇਂ ਹਨਾ ਫੇਰ ਕਹੂਗੀ ਵੀ ਪ੍ਰੈਸ ਨਹੀਂ ਦੇ ਕੇ ਗਿਆ, ਨਿੱਕੀ ਜਿਹੀ ਚੀਜ਼ ਮੰਗੀ। ਚੱਲ ਕੋਈ ਗੱਲ ਨਹੀਂ।
ਲੈ ਪ੍ਰੈਸ ਤੇ ਬੜੀ ਸੋਹਣੀ ਦੇ ਕੇ ਗਿਆ ਵਾ। ਚੱਲ ਇਹਦੇ ਨਾਲ ਤਾਂ ਵਾਹਵਾ ਹੀ ਟਾਈਮ ਲੰਘ ਜਾਣਾ।
ਭਰਜਾਈ, ਆ ਪ੍ਰੈਸ
ਹਾਂਜੀ। ਆਹੋ।
ਇਹ ਕਿੱਥੋਂ ਆਈ ਆ?
ਇਹ ਕਿੱਥੋਂ ਆਉਣੀ ਆ?
ਹਾਂ,
ਆਨਲਾਈਨ ਮੰਗਾਈ ਆ।
ਆਨਲਾਈਨ ਮੰਗਾਈ ਆ?
ਆਹੋ।
ਆ ਤੇ ਪ੍ਰੈਸ ਹੀ ਬੜੀ ਸੋਹਣੀ ਫਿਲਿਪਸ ਦੀ ਆ ਪ੍ਰੈਸ, ਐਡੀ ਸੋਹਣੀ ਕੰਪਨੀ ਦੀ।
ਤੇ ਮਹਿੰਗੀ ਮੰਗਾਈ ਆ।
ਨਾ ਕਿੰਨੇ ਦੀ ਆਈ ਆ?
ਦੋ ਹਜ਼ਾਰ ਦੀ।
ਦੋ ਹਜ਼ਾਰ ਦੀ?
ਆਹੋ।
ਆ ਦੋ ਹਜ਼ਾਰ ਦੀ ਆ ਗਈ?
ਆਹੋ, ਆਨਲਾਈਨ ਨਾ ਤੇ ਇਹਦੇ ਵਿੱਚ ਹੈਗਾ ਸੀਗਾ ਉਹ ਜਿਹੜਾ ਹੁੰਦਾ ਵਾ, ਛੋਟ ਸੀਗੀ ਆਈ ਵਿੱਚ।
ਆਫਰ ਚੱਲਣ ਡਿਆ ਸੀਗਾ?
ਅੱਸੀ ਪਰਸੈਂਟ ਆਹੋ।
ਅੱਛਾ, ਮੇਰੀ ਗੱਲ ਸੁਣ, ਇੱਕ ਮੈਨੂੰ ਮੰਗਾ ਦਿੰਦੀ।
ਮੈਨੂੰ ਕੀ ਪਤਾ ਸੀਗਾ, ਹੁਣ ਤੇ ਆਫਰ ਜਿਹੜੀ ਉਹ ਚਲ ਗਈ, ਹੁਣ ਨਹੀਂ ਹੋਣੀ।
ਏਦਾਂ ਕਰ ਆ ਫਿਰ ਮੈਂ ਲੈ ਆਣੀ ਓ।
ਉਹ ਨਹੀਂ ਨਹੀਂ, ਆਹ ਪ੍ਰੈਸ ਤੂੰ ਮੈਨੂੰ ਦੇ ਦੇ ਹੈਂ, ਕੋਈ ਗੱਲ ਨਹੀਂ, ਮੈਂ ਤੈਨੂੰ ਹੋਰ ਮੰਗਾ ਦੂੰਗੀ। ਫਿਰ ਕੀ ਆ।
ਨਾ ਤੂੰ ਮੈਨੂੰ ਦੱਸਿਆ ਨੀ ਪ੍ਰੈਸ ਮੰਗਾਉਣ ਲੱਗੇ ਨੇ।
ਉਹ ਦੱਸਣਾ ਦੱਸਣਾ ਮੈਂ ਕੀ ਸੀਗਾ, ਉਹ ਤੇ ਉਦਾਂ ਹੀ ਬਸ ਉਦਣ ਬੈਠੀ ਦੀ ਬੈਠੀ ਨਹੀਂ।
ਨਹੀਂ, ਜਦੋਂ ਇੰਨੀ ਛੋਟ ਮਿਲ ਡਈ ਸੀਗੀ ਤੇ ਤੂੰ ਮੈਨੂੰ ਮਾੜਾ ਦੱਸ ਦਿੰਦੀ ਵੀ ਏਦਾਂ ਚੱਲਣ ਡਿਆ ਈ ਉਹ ਤੇ ਤੇ ਤੂੰ ਮੇਰੇ ਤੂੰ ਵੀ ਮੰਗਾ ਲਾ ਮੰਗਾਉਣੀ ਆ ਤੇ ਆ ਵੇਖ ਲਾ।
ਆਹ ਲੈ ਲੈ ਦੱਸ, ਮੈਨੂੰ ਕੀ ਪਤਾ ਸੀ ਤੇਰੇ ਘਰ ਪ੍ਰੈਸ ਹੈ ਨੀ ਗੀ? ਮੈਂ ਪ੍ਰੈਸਾਂ ਤਾਂ ਸਾਰਿਆਂ ਦੇ ਘਰ ਹੁੰਦੀਆਂ ਵਾ।
ਉਹ ਪ੍ਰੈਸ ਤੇ ਹੈਗੀ ਆ ਉਹ, ਪਰ ਚੱਲ ਆਵੇ ਕਿੱਡੀ ਵਧੀਆ ਚੀਜ਼ ਤੇ ਕਿੰਨੀ ਸਸਤੀ ਮਿਲ ਗਈ ਆ। ਤੇ ਚੱਲ ਜੇ ਮੈਨੂੰ ਪੇਕੇ ਵੱਲ ਦੇ ਦੇਂਗੀ ਤੇ ਫਿਰ ਕੀ, ਵਿਆਹ ਕਰਕੇ ਜਾਣਾ ਮੈਂ, ਤੇ ਤੂੰ ਮੈਨੂੰ ਦੇ ਨੀ ਸਕਦੀ ਭੂਆ ਮੁੰਡੇ ਦੀ ਮੈਂ?
ਮੇਰੀ ਗੱਲ ਸੁਣ, ਐਵੇਂ ਨੀ ਏਦਾਂ ਦੀਆਂ ਭੁੱਖੀਆਂ ਜਿਹੀਆਂ ਗੱਲਾਂ ਕਰੀਦੀਆਂ ਹੁੰਦੀਆਂ। ਸਾਨੂੰ ਵੀ ਪਤਾ ਵਾ ਵੀ ਤੂੰ ਵਿਆਹ ਤੇ ਇੱਥੇ ਆਈ ਆ, ਤੈਨੂੰ ਬੰਨ ਬਣਾ ਕੇ ਤੋਰਨਾ ਵਾ। ਆ ਹੁਣ ਪ੍ਰੈਸ ਵੱਲ ਨਾ ਧਿਆਨ ਕਰ, ਕੋਈ ਨੀ ਮੈਂ ਤੇਰੇ ਵੀਰ ਕੋ ਨਾ ਸ਼ਹਿਰੋਂ ਮੰਗਾ ਦੂੰਗੀ।
ਨੀ ਕਿੱਦਾਂ ਮੂੰਹ ਤੋੜ ਤੋੜ ਜਵਾਬ ਦੇਈ ਜਾਂਦੀ ਆ ਹੈ, ਤੇ ਆਪ ਕਿੱਦਾਂ ਆਪਣੇ ਮੂੰਹ ਅੱਡ ਅੱਡ ਕੇ ਗੱਲਾਂ ਕਰਦੇ ਹੁੰਦੇ ਜੇ ਤੁਸੀਂ। ਤੇ ਵੇਖ ਤੁਹਾਨੂੰ ਕਿੱਡੀ ਜ਼ਮੀਨ ਜਾਇਦਾਦ ਵਾਲੀ ਵਹੁਟੀ ਲੱਭ ਕੇ ਦਿੱਤੀ ਆ, ਤਾਂ ਤੁਸੀਂ ਤੋਤੋਂ ਮੈਨੂੰ ਗੱਲਾਂ ਕਰੀ ਜਾਂਦੇ ਜੇ। ਤੇ ਜੇ ਹਾਂ ਨਿੱਕੀ ਜਿਹੀ ਚੀਜ਼ ਵੱਲੋਂ ਕਹਿ ਤਾ ਵਾ, ਇਹ ਵੇਖ ਕਿੱਦਾਂ ਠੋਕ ਠੋਕ ਜਵਾਬ ਦਿੰਦੇ। ਨਹੀਂ ਰਹਿਣ ਦੇ ਰਹਿਣ ਦੇ, ਮੇਰੇ ਕੋਲ ਬੜੇ ਸੋਹਣੇ ਪ੍ਰੈਸਾਂ ਪਈਆਂ ਵਾ, ਮੇਰੇ ਕੋਲ ਤਾਂ ਬਾਹਰ ਦੀ ਪ੍ਰੈਸ ਵਾ, ਮੈਂ ਤੇਰੀ ਕੀ ਕਰਨੀ, ਸਿਰ 'ਚ ਮਾਰਨੀ ਆ।
ਉਹ ਤਾਂ ਹੀ ਤੇ ਮੈਂ ਕਿਹਾ ਵੀ ਤੁਹਾਡੇ ਕੋਲ ਤਾਂ ਵਾਧੂ ਪ੍ਰੈਸਾਂ ਵਾ।
ਹਾਂ, ਉਹ ਰਹਿਣ ਦੇ ਤੂੰ, ਮੈਂ ਤਾਂ ਓਦਾਂ ਵੇਖ ਕੇ ਆ ਗਈ ਵੀ ਕੀ ਕਰਨ ਡਈ ਇੱਥੇ ਖਲੋਤੀ, ਮੈਂ ਵੇਖਣ ਆ ਗਈ ਆ।
ਹੈਂ,
ਤੇ ਨਾਲੇ ਉਹ ਡੱਬਾ ਜਿਹੜਾ ਪੈਕਿੰਗ ਵਾਲਾ ਤਾਂ ਹੋਰ ਹੁੰਦਾ ਤੇ ਇਹਦਾ ਡੱਬਾ ਤਾਂ ਹੋਰ ਹਿਸਾਬ ਦਾ
ਉਹੋ ਹੀ ਆ, ਪੈਕਿੰਗ ਵਾਲਾ ਹੀ ਆ, ਪੈਕਿੰਗ ਮੈਂ ਸੁੱਟਤੀ ਬਾਹਰ।
ਨਾ, ਉੱਤੇ ਤੋੜਾ ਹੁੰਦਾ ਉਹਦਾ ਨਾਂ ਨੂੰ ਲਿਖਿਆ ਹੁੰਦਾ ਵਾ ਤੇ ਐਮਾਜ਼ੋਨ ਜਾਂ ਫਿਲਿਪ ਕਾਹਤੋਂ ਮੰਗਾਈ, ਕਾਹਤੋਂ ਆ?
ਉਹ ਮੈਂ ਸੁੱਟਤਾ ਵਾ। ਲੈ ਦੱਸ, ਮੈਂ ਕਹਿਣ ਦੀ ਵੀ ਮੈਂ ਸੁੱਟਤੀ ਐਮਾਜ਼ੋਨ ਤੋਂ।
ਅੱਛਾ, ਐਮਾਜ਼ੋਨ ਤੋਂ ਮੰਗਾਈ ਆ। ਆ ਉਹਦਾ ਡੱਬਾ ਪਿਆ।
ਆਹੋ।
ਅੱਛਾ, ਤੂੰ ਸੁੱਟ ਵੀ ਦਿੱਤਾ?
ਹੋਰ।
ਤੇ ਕਿਹੜੇ ਭਾਈ ਦੇ ਗਿਆ, ਮੈਂ ਤੇ ਵੇਖਿਆ ਨੀ।
ਲੈ ਤਾਂ ਬੜੇ ਚਿਰ ਦਾ ਆਇਆ ਸੀ, ਬਾਹਰ ਬੈਠੀ ਸੀ ਮੈਂ, ਉੱਥੇ ਦੇ ਗਿਆ ਸੀ। ਤੁਸੀਂ ਤਾਂ ਸੁੱਤੀਆਂ ਸੀ ਅੰਦਰ।
ਅੱਛਾ ਅੱਛਾ ਅੱਛਾ, ਚੱਲ ਵੇਖ ਲੈ ਚੰਗੀ ਤਰ੍ਹਾਂ।
ਹਾਂ, ਵੇਖ ਲੈਨੀ ਆ। ਪ੍ਰੈਸ਼ ਮੈਨੂੰ ਦੇ ਦੇ, ਤੈਨੂੰ ਕੀ ਪਤਾ ਵਾ ਮੈਂ ਕਿੱਦਾਂ ਮੰਗਾਈ ਆ? ਹੈਂ, ਤੈਨੂੰ ਕਿੱਦਾਂ ਦੇ ਦਾਂ ਮੈਂ? ਹੌਲੀ ਹੌਲੀ ਕਰਕੇ ਅਜੇ ਤੇ ਮੈਂ ਸਾਰੀਆਂ ਚੀਜ਼ਾਂ ਮੰਗਾਉਣੀਆਂ ਵਾ। ਹੁਣ ਨਾ ਲੱਗਦਾ ਇਹਨੂੰ ਘਰੋਂ ਬਾਹਰ ਕੱਢਣਾ ਹੀ ਪੈਣਾ ਵਾ। ਜਾਵੇ ਹੁਣ ਆਪਣੇ ਸਹੁਰੇ ਕੇ, ਹੁਣ ਤੇ ਮੇਰਾ ਟਾਈਮ ਆ ਚੀਜ਼ਾਂ ਚੂਜ਼ਾਂ ਮੰਗਾਉਣ ਦਾ। ਇਹ ਹਰ ਚੀਜ਼ ਤੇ ਨਜ਼ਰ ਰੱਖਦੀ ਆ, ਜਿਹੜੀ ਚੀਜ਼ ਮੈਂ ਲੈ ਲੈਣੀ ਆ ਨਾ, ਐ ਮੈਨੂੰ ਦੇ ਜੇ ਭਾਬੀ, ਮੈਨੂੰ ਦੇ ਜੇ। ਤੈਨੂੰ ਕਦੇ ਦੇ ਕੀ ਗੱਲ ਆ? ਮੈਨੂੰ ਘਰ ਨਹੀਂ ਲੱਗਾ? ਮੈਨੂੰ ਆਪਣੇ ਘਰ ਦੀ ਲੋੜ ਨਹੀਂ? ਰਿਸ਼ਤਾ ਕਰਾ ਕੇ ਤੂੰ ਮਾਲਕਣ ਨਹੀਂ ਬਣ ਗਈ ਇੱਥੋਂ ਦੀ, ਰਵੇਂਗੀ ਤੇ ਉਹੀ। ਚੱਲ ਮਨਾ, ਓਦਾਂ ਇੱਕ ਗੱਲ ਵਾ, ਪ੍ਰੈਸ ਬੜੀ ਸੋਹਣੀ ਆ, ਚੱਲ ਸਾਂਭ ਕੇ ਰੱਖ ਲਾਂ। ਇਹਦੇ ਵਰਗੀ ਦਾ ਕੀ ਪਤਾ ਵਾ, ਮੁੜ ਕੇ ਫੇਰ ਆਖੇ।
ਏਦਾਂ ਕਰਦੀ ਆ, ਫੋਨ ਕਰ ਹੀ ਲੈਨੀ ਗੁਰਜਿੰਦਰ ਨੂੰ, ਕਰਨੀਆਂ ਤੇ ਗੱਲਾਂ ਹੀ ਆ।
ਭੂਆ ਕੀ ਕੰਡੇ ਜੇ?
ਆ ਜਾ ਪੁੱਤ। ਕੁਛ ਨਹੀਂ, ਤੇਰੇ ਫੁੱਫੜ ਨੂੰ ਫੋਨ ਲੱਗੀ ਸੀ ਲਾਉਣ।
ਹੂੰ।
ਮੈਂ ਕਿਹਾ ਉਹ ਤੇ ਐ ਕਿਤੇ ਅੱਗ ਚ ਲਪੇਟਿਆ ਹੋਣਾ ਵਾ।
ਕਿਉਂ?
ਆਏ ਕਿੰਨੇ ਦਿਨ ਤੋਂ ਹੋ ਗਏ ਇੱਥੇ ਬੈਠੀ ਨੂੰ, ਤੇ ਬੰਦਾ ਤੰਗ ਹੀ ਹੁੰਦਾ ਵਾ।
ਹੂੰ
ਕਦੋਂ ਦੇ ਕਹਿਣ ਡੇ ਮੈਨੂੰ ਵੀ ਆ ਜਾ ਘਰ, ਆ ਜਾ ਘਰ, ਤੇ ਮੈਂ ਢੀਠਾਂ ਵਾਂਗੂ ਇੱਥੇ ਬੈਠੀ ਆ। ਤੇ ਮੈਂ ਚੱਲ ਫੋਨ ਕਰਕੇ ਤੇ ਹਾਲ ਚਾਲ ਤੇ ਪੁੱਛਾਂ।
ਉਹ ਉਹ ਮੇਰੀ ਗੱਲ ਸੁਣ ਭੂਆ, ਤੂੰ ਤੇ ਮੇਰੀਆਂ ਜੜ੍ਹਾਂ ਵੱਢ ਕੇ ਰੱਖਤੀਆਂ।
ਹਾਂ। ਵੇ ਕੀ ਆਨਾ ਵਾ?
ਕੀ ਆਨਾ ਵਾ? ਕੀ ਕਰਾਂ ਮੈਂ ਦੱਸ ਮੈਨੂੰ?
ਕਿੱਦਾਂ ਨਹੀਂ ਕਿੱਦਾਂ ਜੜਾਂ ਵੜਤੀਆਂ ਤੇਰੀਆਂ ਮੈਂ?
ਕੋਈ ਲੱਭਣਾ ਹੈ, ਕੋਈ ਝਾਈਦਾ ਲੱਭਦੀ, ਕੋਈ ਬਹਿਣ ਖਲਾਉਣ ਵਾਲਾ ਲੱਭਦੀ, ਕੀ ਲੱਭਦਾ ਈ ਮੈਨੂੰ?
ਢਾਈ ਕਿੱਲੇ ਲੱਭ ਕੇ ਦਿੱਤੇ, ਢਾਈ ਕਿੱਲੇ, ਨਾਲੇ ਸੋਹਣੀ ਸੁਨੱਖੀ ਕੁੜੀ ਲੱਭ ਕੇ ਦਿੱਤੀ ਆ। ਕੋਈ ਨੁਕਸ ਹੈਗਾ ਉਹਦੇ ਵਿੱਚ? ਗੱਲਾਂ ਕਰਦਾ ਫਿਰਦਾ ਵਾ, ਇਹ ਬੇੜਾ ਗਰਕ ਕਰਤਾ ਵਾ। ਦੱਸ ਵੀ ਕਿਹਦੀ ਨਹੁੰ ਆ ਲੱਗ ਛੱਗ ਇਹੋ ਜੀ? ਨਾਲੇ ਇੰਨੀ ਜ਼ਮੀਨ ਜਾਇਦਾਦ ਕਿਹਨੂੰ ਆਈ ਆ, ਇਹ ਵੀ ਦੱਸ ਮੈਨੂੰ। ਗੱਲਾਂ ਕਰਦਾ ਵੇਖ ਕਿਹੋ ਜਿਹੀਆਂ ਇਹ। ਕਿਤੇ ਸੋਚ ਸਮਝ ਕੇ ਗੱਲ ਕਰਿਆ ਕਰੋ। ਜੇ ਤੇਰਾ ਪਿਓ ਵਾ ਉਹ ਉੱਤੋਂ ਦੀ ਵਲਦਾ ਮੈਨੂੰ, ਜੇ ਮਾਂ ਵਾ ਉਹ ਨੀ ਚੰਗੀਆਂ ਗੱਲਾਂ ਕਰਦੀ, ਤੇ ਤੂੰ ਹੁਣ ਵੱਖਰੀ ਗੱਲ ਕਰ ਛੱਡੀ ਆ। ਹੱਦ ਹੋਈ ਤੁਹਾਡੇ ਵਾਲੀ।
ਭੂਆ ਕਿੱਡੀ ਮੇਰੇ ਨਾਲ ਰਜਿਸਟਰੀ ਕਰਾ ਦਿੱਤੀ ਢਾਈਆਂ ਕਿੱਲਿਆਂ ਦੀ ਹੈ। ਮੈਨੂੰ ਦੱਸ, ਕੋਈ ਬਹਿਣ ਵਾਲੀ ਥਾਂ ਹੋਵੇ, ਮੇਰੇ ਛੱਤੀ ਹਜ਼ਾਰ ਵਾ, ਅਗਲੇ ਕਹਿੰਦੇ ਆਪਣੇ ਸਹੁਰੀ ਖੜ, ਕਿੱਥੇ ਖੜਾ ਮੈਂ? ਕੋਈ ਮੇਰੀ ਵੀ ਤੇ ਮਾੜੀ ਮੋਟੀ ਸਮਝ ਲੈਂਦੇ। ਢਾਈਆਂ ਕਿੱਲਿਆਂ ਨੂੰ ਮੈਂ ਆਣ ਕੀ ਵੇਖ ਵੇਖ ਚੱਟਾਂ ਉਹਨਾਂ ਨੂੰ ਉੱਥੋਂ, ਨਾ ਵਾਹੁਣ ਜੋਗਾ ਨਾ ਲਿਆਉਣ ਜੋਗਾ। ਕੀ ਸੋਚ ਕੇ ਮੇਰੇ ਨਾਲ ਵਿਆਹ ਕੀਤਾ ਮੈਨੂੰ ਦੱਸ ਪਹਿਲਾਂ, ਆਹ ਗੱਲ ਸਮਝਾ ਮੈਨੂੰ।
ਵੇ ਬੋਲਣ ਕੀ ਡਿਆ ਵਾ, ਸੋਚ ਸਮਝ ਕੇ ਬੋਲ ਕਸ਼। ਯਾਰ ਦੋਸਤ ਯਾਰ ਦੋਸਤ, ਵੇ ਤੂੰ ਕਿਹੜੇ ਯਾਰ ਦੋਸਤਾਂ ਦੇ ਸਹੁਰੇ ਗਿਆ ਵਾ? ਜਰਾ ਮੈਨੂੰ ਵੀ ਦੱਸ ਹਾਂ, ਕਿੱਥੇ ਬਹਿ ਬਹਿ ਕੇ ਖਾ ਕੇ ਆਇਆ ਉਹਨਾਂ ਨਾਲ ਤੂੰ?
ਉਹ ਭੂਆ ਖੜਦੇ ਅਗਲੇ ਮੈਨੂੰ, ਇੰਨੀ ਸੇਵਾ ਕਰਦੇ ਅਗਲੇ ਮਾਰ, ਮੈਂ ਤੈਨੂੰ ਕੀ ਕੀ ਦੱਸਾਂ ਹੁਣ, ਮੈਂ ਤੈਨੂੰ ਗਿਣਾਵਾਂ?
ਵੇ ਚੁੱਪ ਕਰ ਜਾ।
ਹੂੰ।
ਤੁਹਾਡੇ ਤੇ ਉਹ ਕੰਮ ਹੋ ਗਿਆ ਵੀ ਨੇਕੀ ਕਰ ਤੇ ਛਿੱਤਰ ਖਾ, ਨਾਲੇ ਖੂਹ ਚ ਪਾ।
ਭੂ ਮੇਰੀ ਗੱਲ ਸੁਣ ਭੂਆ, ਨੇਕੀ ਕਰ, ਨੇਕੀ ਦਾ ਤੇਰਾ ਮੁੱਲ ਵੀ ਪਾਇਆ ਵਿਆਹ 'ਚ।
ਸਵਾਹ ਮੁੱਲ ਪਾਇਆ?
ਹੈਂ ਪਾਇਆ ਨਹੀਂ?
ਵੇ ਕੀ ਮੁੱਲ ਪਾਇਆ? ਆ ਤੇਰੀ ਮਾਂ ਨੇ ਪ੍ਰੈਸ ਮੰਗਾਈ ਸੜੀ ਜੀ, ਉਹ ਮੈਂ ਕਹਿ ਤਾ ਮੂੰਹ ਨਾ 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 ਨਾ, ਐਡਾ ਮੂੰਹ ਅੱਡ ਕੇ ਜਵਾਬ ਦੇਤਾ।
ਦੱਸ। ਹੂੰ ਹੂੰ
ਨਾਲੇ ਗੱਲ ਸੁਣ, ਢਾਈਆਂ ਕਿੱਲਿਆਂ ਦੀ ਗੱਲ ਕਰਨ ਡਿਆ ਵਾਂ, ਉਹ ਕਿਹਦੇ ਆ? ਉਹ ਤੇਰੇ ਹੀ ਆ। ਚੱਟਣ ਦੀ ਗੱਲ ਕਰਨਾ, ਚੱਟਣੇ ਆ, ਆ ਵਾਹੁਣੇ ਆ ਤੂੰ।
ਮੇਰੇ ਕਿੱਦਾਂ? ਮੈਨੂੰ ਕੋਈ ਰਾਹ ਸਿਰ ਤੇ ਕੋਈ ਦੇਖਦਾ ਨਹੀਂ।
ਤੇ ਸਭ ਕੁਝ ਦਿਖੂਗਾ, ਸਭ ਕੁਝ ਦਿਖੂਗਾ, ਹੌਸਲਾ ਰੱਖ, ਹੌਸਲਾ ਰੱਖ।
ਹੋ ਜਾ ਭੂਆ, ਐਵੇਂ ਤੂੰ ਨਾ ਹੌਸਲੇ ਕੀ ਹੌਸਲਾ ਹੀ ਰੱਖ ਛੜੀ ਸਾਰੀ ਉਮਰ।
ਵੇ ਲੋਕਾਂ ਦੇ ਪਿੱਛੇ ਲੱਗ ਕੇ ਆਪਣੇ ਘਰ ਨੀ ਪੁੱਟੀ ਦੇ ਹੁੰਦੇ, ਲੱਗੀ ਸਮਝ? ਉਹ ਤੂੰ ਕਿੰਨੇ ਆਪਣੇ ਯਾਰਾਂ ਦੋਸਤਾਂ ਦੇ ਸਹੁਰੀ ਗਿਆ ਵਾ ਮੈਨੂੰ ਪਤਾ ਵਾ। ਤੈਨੂੰ ਭੁਲੇਖਾ ਨੀ ਮੂੰਹ ਅੱਡ ਗੱਲਾਂ ਕਰੀ ਜਾਂਦਾ ਵਾ। ਆਪਣੇ ਘਰ ਵੇਖੀਦਾ ਹੁੰਦਾ ਵਾ। ਤੈਨੂੰ ਵੇ ਮਾੜਾ ਕੀ ਆ ਦੱਸ ਤੇ ਸਹੀ।
ਕੀ ਵੇਖਾਂ ਘਰ ਮੈਂ ਦੱਸ ਮੈਨੂੰ? ਹੂੰ
ਤੁਹਾਡੀਆਂ ਤੇ ਆਕੜਾਂ ਸਤਵੇਂ ਅਸਮਾਨ ਤੇ ਚੜੀਆਂ ਵਾ।
ਚੰਗਾ ਵੀ ਕੀ ਹੈ?
ਵੇ ਤੁਹਾਨੂੰ ਚਾਹੀਦਾ ਕੀ ਸੀ ਜਿਹੜਾ ਨਹੀਂ ਮਿਲਿਆ? ਕੁੜੀ ਸੋਹਣੀ ਆ, ਜ਼ਮੀਨ ਜਾਇਦਾਦ ਵਾ, ਸਭ ਕੁਛ ਵਾ, ਦੱਸ ਹੋਰ ਕੀ ਚਾਹੀਦਾ ਸੀਗਾ ਜਾਂ ਨਹੀਂ?
ਸੌਣ ਪੁਣਾ ਸਭ ਕੁਝ ਨਹੀਂ ਹੁੰਦਾ, ਠੀਕ ਆ ਨਾ? ਹੋਰ ਵੀ ਬੜਾ ਕੁਝ ਚਾਹੀਦਾ ਹੁੰਦਾ ਵਾ।
ਵੇ ਤੁਹਾਡੇ ਵਿੱਚ ਤੇ ਭੁੱਖ ਵੱਧਦੀ ਜਾਂਦੀ ਵੱਧਦੀ ਜਾਂਦੀ ਆ। ਪਤਾ ਨੀ ਕੀ ਖਾ ਕੇ ਜੰਮਿਆ ਤੈਨੂੰ ਤੇਰੀ ਮਾਂ ਨੇ, ਹੈਂ? ਤੂੰ ਤੇ ਉਹਦਾ ਵੀ ਸਿਰਾ ਹੀ ਆ।
ਤੇ ਭਤੀਜੇ ਕਿਹਦੇ?
ਵੇ ਭਤੀਜਿਆਂ ਵਾਲਾ ਕੰਮ ਕਰਨਾ ਫਿਰ।
ਉਹ ਜਾਣਦੇ ਭੂਆ,
ਜੇ ਭੂਆ ਨੇ ਕੀਤਾ ਤੇ ਤੂੰ ਵੀ ਭਤੀਜਾ ਬਣ ਕੇ ਵਿਖਾਲ ਨਾ ਗਾੜੀ। ਹੱਦ ਹੋਈ ਤੁਹਾਡੇ ਵਾਲੀ ਕਿਤੇ।
ਮੈਨੂੰ ਨਹੀਂ ਲੱਗਦਾ ਭੂਆ ਹੁਣ ਤੂੰ ਸਾਡਾ ਕੋਈ ਸਾਥ ਦੇਂਗੀ ਗੜੀ। ਸੁੱਟਤਾ ਖੂਹ 'ਚ, ਹੁਣ ਨਹੀਂ ਤੂੰ ਬਾਤ ਪੁੱਛਦੀ ਸਾਡੀ।
ਵੇ ਅਜੇ ਤੱਕ ਤੇ ਇੱਥੇ ਹੀ ਬੈਠੀ ਆ ਤੇ ਤੁਹਾਨੂੰ ਮੈਂ ਕਹਿਣ ਡਈ ਆ ਵੀ ਸਭ ਕੁਛ ਇੱਥੇ ਹੀ ਆਉਣਾ ਵਾ।
ਹੂੰ
ਹੈਂ, ਆ ਤੁਸੀਂ ਫੇਰ ਨਹੀਂ ਮੰਨਦੇ। ਆ ਤੁਸੀਂ ਤੇ ਕਹਿੰਦੇ ਜੇ ਬਸ ਤੱਤਾ ਤੱਤਾ ਬਲਦਾ ਬਲਦਾ ਮੂੰਹ ਸੁੱਟ ਲਈਏ ਤੇ ਮੂੰਹ ਸੜ ਜੇ।
ਚੱਲ ਮੈਂ ਹੌਸਲਾ ਕਰਦਾ, ਤੇ ਜੇ ਤਾਂ ਵੀ ਗੱਲ ਨਾ ਬਣੀ ਫੇਰ?
ਤੇ ਫੇਰ ਕੀ ਬਣੂ ਕਿਉਂ ਨਾ?
ਹੂੰ ਫੇਰ
ਆ ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਵੀ ਉਹ ਮੁੰਡਾ ਨਿੱਕਾ ਹੈ ਤੇ ਚੱਲ ਉਹ ਜਿਹੜੀ ਜ਼ਮੀਨ ਵਾ ਉਹ ਕੁੜੀ ਦੇ ਨਾਲ ਹਿੱਸਾ ਵੀ ਤੇ ਆਉਣਾ ਹੀ ਆ। ਉਹ ਇਹ ਤੇ ਤੂੰ ਵੀ ਸਿਆਣਾ ਵਾ ਵੀ ਜਦੋਂ ਮਾਂ ਪਿਓ ਇਦਾਂ ਹੋ ਜਾਂਦੇ, ਜਿੰਨੇ ਧੀ ਪੁੱਤ ਹੁੰਦੇ ਪੈਲੀ ਉਹਨਾਂ ਦਾ ਨਾਂ ਲੱਗਦੀ ਆ। ਵੀ ਤੁਹਾਡੇ ਦਿਮਾਗ ਕਿੱਥੇ ਗਏ ਆ?
ਵੇਖ ਭੂਆ, ਮੈਨੂੰ ਕੱਖ ਨਹੀਂ ਪਤਾ, ਇਹ ਹੁਣ ਤੂੰ ਕਰਨਾ ਹੀ ਜੋ ਕੁਛ ਕਰਨਾ। ਸੁਣੀ ਗੱਲ? ਨਹੀਂ ਤੇ ਮੈਨੂੰ ਨਹੀਂ ਪਤਾ ਫਿਰ। ਆਹ
ਮਾਂ ਤੇ ਹੱਦ ਹੀ ਹੋ ਗਈ ਇਹਨਾਂ ਵਾਲੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਮੈਂ ਰਿਸ਼ਤਾ ਕਰਾਇਆ ਕਿ ਆਪਣੇ ਗਲ 'ਚ ਫਾਹ ਪਾਇਆ ਵਾ।
ਭੂਆ ਵੇਖ, ਜਿੱਦਣ ਤੂੰ ਰਿਸ਼ਤਾ ਕਰਾਉਂਦੀ ਸੀ ਉਦੋਂ ਤੇ ਕਹਿੰਦੀ ਲੈ ਵੇ ਢਾਈ ਕਿੱਲੇ ਆ ਹੀ ਆ ਗਏ, ਕਿੱਥੇ ਆ?
ਵੇ ਆਏ ਆ, ਗਏ ਕਿੱਥੇ ਆ?
ਆ ਜਾਣਦੇ ਭੂਆ, ਆ ਮੈਨੂੰ ਨਹੀਂ ਪਤਾ, ਇਹ ਹੁਣ ਤੂੰ ਕਰਨਾ ਜਿੱਦਾਂ ਕਰਨੀ।
ਏ ਮੇਰੀ ਇਹ ਕਿਸਮਤ ਤੇ ਗੱਲ ਤੇ ਉਹੀ ਆ ਵੀ ਵਿਚੋਲੇ ਹਰ ਪਾਸੋਂ ਛਿੱਤਰ ਹੀ ਖਾਂਦੇ ਹੁੰਦੇ ਆ ਤੇ ਆਹ ਤੇ ਮੈਨੂੰ ਪਹਿਲੇ ਦਿਨ ਤੋਂ ਹੀ ਮਾਰਨ ਡਏ ਆ। ਅਜੇ ਪਤਾ ਨਹੀਂ ਆ ਵੀ ਕੀ ਬਣਨਾ ਕੀ ਨਹੀਂ। ਜਦ ਮੈਂ ਭੌਂਕੀ ਜਾਂਦੀ ਆ ਵੀ ਤੁਹਾਨੂੰ ਮਿਲਨੇ ਤੁਹਾਨੂੰ ਮਿਲਨੇ ਆ, ਪਰ ਇਹਨਾਂ 'ਚ ਹੌਸਲਾ ਹੀ ਹੈ ਨਹੀਂ ਆ। ਇੰਨੀ ਭੁੱਖ ਮੈਂ ਤਾਂ ਕਦੇ ਸੋਚਿਆ ਵੀ ਨਹੀਂ। ਸਭ ਕਾਹੇ ਵਾਲੇ ਆ ਪਰ ਫਿਰ ਵੀ ਇਹਦੀ ਭੁੱਖ ਨਹੀਂ ਮਰਨ ਡਈ। ਮਾਂ ਉਹ ਤੋਂ ਵੱਧ, ਪਿਓ ਉਹ ਤੋਂ ਵੱਧ, ਤਾਂ ਮੇਰਾ ਭਰਾ ਹੀ ਉਹ, ਇਹ ਤਾਂ ਸਭ ਦਾ ਸਿਰਾ ਵਾ। ਜੋ ਕਰਨਾ ਕਰਦੇ ਰਹੋ। ਆ ਮੇਰਾ ਵੀ ਜੀ ਕਰਦਾ ਮੈਂ ਹੁਣ ਨਿਕਲ ਹੀ ਜਾਵਾਂ ਇੱਥੋਂ ਬਸ। ਮੇਰਾ ਤਾਂ ਮਾਸਾ ਜੀ ਨਹੀਂ ਲੱਗਣ ਡਿਆ ਇੱਥੇ, ਜਿਹੜਾ ਨੀ ਕੋਈ ਉਹੀ ਸਿਰ ਖਾਣ ਬਹਿ ਜਾਂਦਾ ਮੇਰਾ।
ਉਹ ਤੁਹਾਨੂੰ ਵੀਰ ਵਧਾਈਆਂ ਗ। ਓਏ ਆਹ ਚੋਰੀ ਨਹੀਂ, ਚੋਰੀ ਚੋਰੀ ਭਰਾਵਾਂ ਤੋਂ ਕਰਦੀ ਆ। ਹਾਂਜੀ, ਤੁਹਾਨੂੰ ਪਤਾ ਜਿਹੜੇ ਕਾਰੋਬਾਰ ਕਰਨ ਵਾਲੇ ਫਿਰ ਕਰਨੇ ਪੈਂਦੇ ਆ। ਹਾਂ ਹਾਂਜੀ, ਬੰਦੇ ਚੰਗੇ ਆ। ਠੀਕ ਆ। ਹਾਂਜੀ ਹਾਂਜੀ ਹਾਂਜੀ। ਨਹੀਂ ਬਹੁਤ ਵਧੀਆ, ਬਹੁਤ ਵਧੀਆ। ਕੋਈ ਨਹੀਂ, ਬਹਿਨੇ ਕਹਿੰਦੇ ਕਰ ਲੈਨੇ ਪਾਲਟੀ ਸ਼ਾਲਟੀ ਜਿੱਦਾਂ ਕੋ ਉਤਰਾ ਕਰ ਲਾਂਗੇ। ਹਾਂਜੀ ਹਾਂਜੀ। ਉਹ ਗਲਾ ਖਰਾਬ, ਤੈਨੂੰ ਪਤਾ ਵੀ ਠੰਡਾ ਤੱਤਾ ਪੀਤਾ ਗਿਆ ਕਿਤੇ ਵਿਆਹ 'ਚ। ਆਹੋ, ਤੈਨੂੰ ਪਤਾ ਵੀ ਮੁੰਡੇ ਦਾ ਤੇ ਵਿਆਹ ਹੀ ਫਿਰ ਸਾਰਿਆਂ ਜੀਆਂ ਇੱਕ ਦੂਜੇ ਨੂੰ ਕਹਿਣਾ ਤੇ ਹੁੰਦਾ ਹੀ ਆ। ਚਲ ਠੀਕ ਆ, ਕੋਈ ਨਹੀਂ ਮਾਰੂੰਗੇ ਚੱਕਰ ਕਿਦਨ ਹੈ। ਆਹੋ ਚੱਲ ਠੀਕ ਆ, ਓਕੇ ਓਕੇ।
ਕਿਹਦਾ ਫੋਨ ਸੀ? ਕਿਹੜੀ ਪਾਰਟੀ ਦੀਆਂ ਗੱਲਾਂ ਕਰਦੇ ਜੇ?
ਇਹ ਆਪਣਾ ਗੁਰਬਚਨ ਸੀ,
ਕੀ ਆਂਦਾ?
ਕਹਿਣ ਡਿਆ ਸੀ ਵੀ ਵਿਆਹ ਕਰ ਲਿਆ ਮੁੰਡੇ ਦਾ, ਚੋਰੀ ਚੋਰੀ ਤੇ ਦੱਸਿਆ ਨਹੀਂ
ਇਹਦੇ ਵਿੱਚ ਦੱਸਣ ਵਾਲੀ ਕਿਹੜੀ ਗੱਲ ਸੀ?
ਹੈ।
ਹੈ, ਜਦੋਂ ਇਹਨੇ ਕੀਤਾ ਸੀ ਆਪਣੇ ਮੁੰਡੇ ਦਾ, ਇਹਨੇ ਦੱਸਿਆ ਸੀ? ਲੋਕੀ ਆਪਣੇ ਘਰ ਨੂੰ ਬੜੇ ਸਿਆਣੇ ਆ।
ਉਹ ਅੱਛਾ,
ਅਗਲੇ ਦੇ ਵੇਖ ਕਿਦਾਂ ਫੋਲਾ ਫਲਾਈ ਕਰਦੇ ਆ ਵੀ ਸਾਨੂੰ ਪਾਰਟੀ ਤੇ ਸੱਦ ਲਾ ਦਵਾ ਦਵ।
ਉਹ ਕਿਸੇ ਨਾਲ ਜਿੱਤ ਥੋੜ੍ਹੀ ਹੁੰਦੀ ਹੈ, ਕੇਵਲੇ ਕਿਹਨੂੰ ਚੇਤਾ ਹੁੰਦਾ ਕੰਮਾਂ ਕਾਰਾਂ 'ਚ, ਕੇਵਲੇ ਨਹੀਂ ਹੁੰਦਾ। ਉਹ ਅਸੀਂ ਤੇ ਤਾਂ ਮਹੀਨੇ ਦੋ ਹੀ ਮਹੀਨੇ ਕਿਤੇ ਨਾ ਕਿਤੇ ਮਿਲ ਪੈਣਾ ਹੁੰਦਾ ਵਾ, ਤੇ ਇਸ ਤਰ੍ਹਾਂ ਇਹ ਥੋੜਾ ਵੀ ਕਿਸੇ ਨੇ ਸੱਦਿਆ ਨਹੀਂ ਤੇ ਕਿਸੇ ਨਾਲ ਬੋਲਣਾ ਚੱਲਣਾ ਥੋੜਾ ਛੱਡ ਦਿੱਤਾ ਹੁੰਦਾ।
ਨਾ ਬੋਲਣ ਚੱਲਣ ਥੋੜੀ ਕਿਹਾ ਵਾ, ਉਦਾਂ ਹੀ ਕਹਿਣ ਡਈ ਆ।
ਹੂੰ
ਤੇ ਮੇਰੀ ਗੱਲ ਸੁਣੋ, ਆ ਵਿਆਹ ਨੂੰ ਵਾਹਵਾ ਦਿਨ ਹੋ ਗਏ ਅੱਜ ਸੱਤ ਅੱਠ, ਤੇ ਹੁਣ ਫੇਰਾ ਫੂਰਾ ਵੀ ਤੇ ਬਣਦਾ ਹੀ ਆ ਨਾ।
ਆਹੋ ਚਾਹੀਦਾ ਤਾਂ ਹੈਗਾ।
ਤੇ ਫੇਰਾ ਪਾਉਣ ਕਿੱਥੇ ਜਾਣਾ ਵਾ? ਤੇਰੀ ਭੈਣ ਨੇ ਤੇ ਬੁਰੇ ਉਡਾਇਆ ਸਾਨੂੰ।
ਤੇ ਮੇਰੀ ਗੱਲ ਸੁਣ ਲੈ, ਤੂੰ ਫੇਰੇ ਹੁਣ ਬਹੁਤੀ ਔਖੀ ਆ, ਉਹ ਨਿਆਣਿਆਂ ਨੂੰ ਘਲਾ ਦੇ ਤੇ ਆਪੇ ਉੱਥੇ ਜਾ ਕੇ ਤੇ ਆਪਣਾ ਕਾਰੋਬਾਰ ਕਰ ਲੈਣਗੇ।
ਲੈ ਮੈਂ ਤਾਂ ਸੋਚਿਆ ਸੀ ਕੱਲਾ ਕੱਲਾ ਮੁੰਡਾ ਵਾ ਮੇਰਾ, ਕਿਤੇ ਕੁੜਮਾਂ ਤੇ ਜਾਇਆ ਕਰੂੰਗੀ ਹੈਂ, ਪਰ ਤੇਰੀ ਭੈਣ ਨੇ ਪਤਾ ਨਹੀਂ ਸਾਡੇ ਸਿਰ ਤੇ ਧੂੜ ਕੇ ਕੀ ਪਾਤਾ, ਸਾਨੂੰ ਸੁੱਝਿਆ ਹੀ ਕੁਛ ਨਹੀਂ, ਐਵੇਂ ਹੀ ਇਹਦੇ ਅੱਖੇ ਲੱਗ ਗਏ ਹੈਂ। ਏਦਾਂ ਤਾਂ ਨਹੀਂ ਨਾ ਹੋਣੀ ਚਾਹੀਦੀ, ਫਿਰ ਵੀ ਕੋਈ ਥਾਂ ਟਿਕਾਣਾ ਬੰਦੇ ਨੂੰ ਵੇਖਣਾ ਚਾਹੀਦਾ। ਹੁਣ ਭਰਾ ਹੀ ਭਰਾ ਵਾ, ਉਹ ਵੀ ਅਜੇ ਨਿਆਣਾ ਵਾ, ਉਹਨੂੰ ਕਿਹੜੀ ਮੱਤ ਵਾ ਇੰਨੀ, ਉਹਨੂੰ ਕੀ ਪਤਾ ਪ੍ਰਾਹੁਣੇ ਆਉਂਦੇ ਤੇ ਕਿੱਦਾਂ ਸਾਂਭੀਦਾ ਵਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀਤਾ ਕੀ ਤੇਰੀ ਭੈਣ ਨੇ।
ਐਵੇਂ ਨਾ ਗੋਗਾ ਨਾ ਪੱਥੀ ਜਾ, ਉਦੋਂ ਜ਼ਮੀਨ ਤੇ ਤੂੰ ਵੀ ਬਥੇਰਾ ਮਰਦੀ ਸੀ ਵੀ ਇੰਨੀ ਪੈਲੀ ਤੇ ਇੰਨਾ ਕੋ ਆ ਜਾਣਾ, ਇੰਨੇ ਕਰੋੜ ਦੀ ਬਣ ਜਾਣੀ ਆ।
ਜੇ ਮੈਂ ਆਨੀ ਸੀ ਨਾ ਤੇ ਆਪਣੇ ਘਰ ਦਾ ਹੀ ਸੋਚਦੀ ਸੀਗੀ, ਆਪਣਾ ਨਹੀਂ ਸੋਚਦੀ ਕੱਲੀ ਮੈਂ। ਜੇ ਜ਼ਮੀਨ ਆ ਜੂਗੀ ਤਾਂ ਸੁੱਖ ਕਿਹਨੂੰ ਹੋਣਾ ਵਾ? ਤੁਹਾਨੂੰ ਪਿਓ ਪੁੱਤਾਂ ਨੂੰ ਹੋਣਾ ਵਾ। ਗੱਲਾਂ ਮਾਰਦੇ ਆ।
ਮੇਰੀ ਸੁਣ ਗੱਲ, ਹੁਣ ਨਾ ਉਹਨਾਂ ਦੇ ਘਰ ਵੱਲ ਨਾ ਖਿਆਲ ਕਰ, ਤੂੰ ਜਿਹੜੀ ਜ਼ਮੀਨ ਤੂੰ ਕਹਿੰਦੀ ਆ ਨਾ, ਹੁਣ ਉੱਥੇ ਫੇਰੇ ਪ- ਪਾਉਣੇ ਚਾਲੂ ਕਰੋ,
ਅਜੇ ਉੱਥੇ ਫੇਰੇ ਕਿੱਥੋਂ ਪੈ ਜਾਣੇ ਆ?
ਜਿਹਦੇ ਕਰਕੇ ਕਬ ਰਿਸ਼ਤਾ ਕੀਤਾ ਵਾ। ਐਵੇਂ ਗੱਲਾਂ ਨਹੀਂ ਕਰੀਦੀ ਜਾਈਦੀ ਹੁੰਦੀਆਂ, ਜਦੋਂ ਗਲਤੀ ਆਪ ਕੀਤੀ ਹੋਵੇ ਨਾ ਤਾਂ ਕਦੀ ਕਿਸੇ ਦੇ ਚੇਤਾਉਣੀ ਨਹੀਂ ਚਾਹੀਦੀ, ਠੀਕ ਆ?
ਉਹਦੇ ਭਰਾ ਦੀ ਲੱਗੀ ਬਾਹਰ ਫਾਈਲ, ਜਿੱਦਣ ਉਹ ਬਾਹਰ ਜਾਊਗਾ ਨਾ ਫੇਰ ਸਾਡਾ ਪਿਆਰ ਧਰਾਵਾ ਹੋਣਾ ਜ਼ਮੀਨ ਵਿੱਚ, ਤੇ ਫੇਰ ਹੌਲੀ ਹੌਲੀ ਪਟਵਾਰੀ ਨੂੰ ਮਿਲ ਕੇ ਰਜਿਸਟਰੀਆਂ ਕਰਾਵਾਂਗੇ। ਏਦਾਂ ਨੀ ਗੱਲ ਬਣਨੀ। ਹੁਣ ਉਹ ਮੁੰਡੇ ਨੇ ਨੀ ਕਹਿਣਾ ਵੀ ਇਹ ਕਾਹਦੇ ਲਈ ਫੇਰੇ ਮਾਰਦੇ ਮੇਰੀ ਜ਼ਮੀਨ ਦੇ ਵਿੱਚ, ਉਹਨੂੰ ਬਾਹਰ ਜਾ ਲੈਣ ਦੋ, ਗੱਲ ਬਣ ਲੈਣ ਦੋ ਉਹਦੀ, ਫੇਰ ਪਾਵਾਂਗੇ ਪੱਕੇ ਹੱਥ।
ਗੱਲ ਇੱਕ ਹੋਰ ਵਾ, ਕੋ ਸਾਲ ਛੇ ਮਹੀਨੇ ਵਿਆਹ ਜਨਾ ਕੋ ਟਾਈਮ ਪੈਣ ਦੋ ਨਾ, ਇੰਨੀ ਭੁੱਖ ਖਲਾਰੋ, ਕੋ ਟਾਈਮ ਥੋੜਾ ਜਿਹਾ ਪੈਣ ਦੋ, ਕੋਈ ਗੱਲ ਨਹੀਂ, ਮੁੜ ਕੇ ਕਹਿ ਕਹਿ ਕੇ ਕੰਮ ਕਰਾ ਲਾਂਗੇ। ਤੁਸੀਂ ਤੇ ਹੁਣ ਹੀ ਆਉਂਦੇ ਅੱਗ ਡਾਹਤੀ, ਸਾਰੇ ਕੰਮ ਅੱਜੇ ਹੀ ਹੋ ਜਾਣ। ਹੈ
ਜਾ ਚੁੱਪ ਕਰੋ ਜਾ ਕੇ, ਤੁਹਾਡੇ ਨਾਲ ਕਾਹਦੀ ਗੱਲ ਕਰਨੀ ਹੁੰਦੀ ਆ, ਜਦੋਂ ਪੈਣਾ ਉਖੜੀ ਕੁਹਾੜੀ ਵਾਂਗੂ ਪੈਣਾ ਵਾ।
ਗੱਲ ਕੋ ਜਦੋਂ ਬੰਦਾ ਗੱਲ ਕੋ ਸਵਾਦ ਦੀ ਕਰੇ ਤੇ ਇਸ ਤਰ੍ਹਾਂ ਹੀ ਆ।
ਸਵਾਦ ਦੀ ਕਰਨੀ ਗੱਲ, ਸਵਾਹ ਗੱਲ ਕਰਨੀ ਤੇਰੇ ਨਾਲ।
ਆਹ ਮੈਂ ਹਰੇ ਪਾਰੀ ਕੀ ਕਰਨਾ, ਇਹ ਫੇਰਾ ਪਾਉਣ ਜਾਣਾ, ਕਿੱਥੇ ਜਾਈਏ, ਉੱਥੇ ਜਾਈਏ, ਉੱਥੇ ਜਾਈਏ, ਇਹ ਤੇ ਗੱਲਾਂ ਤਾਂ ਪਹਿਲਾਂ ਸੋਚਣਾ ਸੀ ਨਾ। ਉਦੋਂ ਤਾਂ ਰਲ ਕੇ ਤੇ ਮੇ- ਮੇਰੇ ਨਾਲ ਵੀ ਨਹੀਂ ਸਲਾਹ ਕਰਦੇ ਹੁੰਦੇ, ਕਦੇ ਲੈ ਕੇ ਉਹਨੂੰ ਉਹ ਅੰਦਰ ਵੜ ਜਾ ਤੇ ਕਦੀ ਉਹ ਅੰਦਰ, ਭੈਣ ਆ ਇਸ ਤਰ੍ਹਾਂ ਤੇ ਇਸ ਤਰ੍ਹਾਂ ਤੇ ਇਸ ਤਰ੍ਹਾਂ ਦੀਦੀ ਆਉਂ ਤੇ ਜਾਊਂ ਤੇ ਆਉਂ। ਹੁਣ ਰੋਹ ਮੈਨੂੰ ਕਹਿਣ ਡਈ ਆ, ਹੁਣ ਜਦੋਂ ਕਿਤੇ ਪੈਲੀ ਮਿਲਣੀ ਹਿਸਾਬ ਨਾਲ ਹੀ ਮਿਲਣੀ ਆ।